ਨੇ।
ਭਾਜੀ, ਇਹ ਢਾਈ ਲੱਖ ਰੁਪਏ ਵਾਲੇ ਅਲੋਏ ਹੈ।
ਢਾਈ ਲੱਖ ਵਾਲੇ।
ਅਲੋਏ ਟਾਇਰ ਢਾਈ ਲੱਖ ਰੁਪਏ ਦਾ ਸੈੱਟ ਪਿਆ ਜੀ।
ਬਾਈ ਚੈੱਕ ਕਰੋ, ਮੇਰਾ ਦੇਖੀ ਇ- ਇੱਥੇ ਆਉਂਦੀ ਆ।
ਚੈੱਕ ਕਰੋ
ਲਾ ਲਓ ਸਾਹਿਬ ਬਾਈ ਮਿੱਤਰ ਕਹਿੰਦਾ ਵੀਰ।
ਭਾਜੀ, ਗੱਡੀ 'ਚ ਚਾਰ ਲੱਖ ਦੀ ਅਸੈਸਰੀ ਹੈ, ਦੋ ਹਜ਼ਾਰ ਤੇਈ ਮਾਡਲ ਹੈ, ਬਾਈ ਮਾਡਲ, ਚਾਲੀ ਹਜ਼ਾਰ ਚੱਲੀ, ਸਾਢੇ ਬਾਰਾਂ ਲੱਖ ਰੁਪਏ ਦੀ।
ਹਾਂ, ਨਾ।
ਸਾਢੇ ਬਾਰਾਂ, ਸਾਢੇ ਬਾਰਾਂ ਦਾ ਲੋਨ ਕਰਾ ਦੂੰਗਾ ਜੀ। ਹੋਰ ਦੱਸੋ?
ਹੈਂ, ਅੱਧਾ ਕੱਲਾ ਆਧਾਰ ਕਾਰਡ ਪੈਨ ਕਾਰਡ ਲੈ ਕੇ ਆ ਜਾਓ,
ਹਾਂਜੀ, ਹੋਰ ਦੱਸੋ? ਆਧਾਰ ਕਾਰਡ, ਪੈਨ ਕਾਰਡ, ਆਪਣੇ ਬੈਂਕ ਸਟੇਟਮੈਂਟ, ਜੋ ਬੈਂਕ ਦਾ ਉਹ ਹੈ ਨੀਡ ਹੈ, ਪ੍ਰੂਫ ਚਾਹੀਦਾ।
ਜਿਹੜੇ ਪ੍ਰੂਫ ਹੁੰਦੇ ਨੇ ਨਾ ਉਹ ਲੈ ਕੇ ਆ ਜਾਓ।
ਹਾਂ ਬਸ,
ਆਹਾ ਗੱਡੀ ਫੁੱਲ ਲੋਨ ਤੇ, ਪਰ ਇੱਕ ਸ਼ਰਤ ਹੈ ਜੀ ਮੇਰੀ।
ਹਾਂਜੀ ਜੀ, ਤਿੰਨ ਲੱਖ ਰੁਪਏ ਦੀ ਮਿਲੂਗੀ ਜੀ ਗੱਡੀ।
ਤੇ ਕਿੰਨੇ ਦੇ ਦਾਂਗੇ?
ਗੱਡੀ ਨੈਕਸਟ ਸ਼ੋਰੂਮ ਕੰਡੀਸ਼ਨ ਹੈ ਜੀ, ਸਤਾਰਾਂ ਮਾਡਲ ਜੀ।
ਸਤਾਰਾਂ ਸਤਾਰਾਂ ਮਾਡਲ ਲੈ ਜਾਓ, ਲੋਨ
ਲੈ ਜਾਓ ਭਾਜੀ, ਲੋਨ ਵੀ ਕਰਾ ਦਿਆਂ ਭਾਜੀ ਇਹਦੇ ਤੇ ਪੌਣੇ ਤਿੰਨ ਲੱਖ ਰੁਪਏ ਦਾ।
ਪੱਚੀ ਹਜ਼ਾਰ ਰੁਪਏ ਲਿਆ ਲੈ ਵੀਰੇ, ਪੱਚੀ ਹਜ਼ਾਰ ਲਿਆਓ, ਗੱਡੀ ਘਰੇ ਲੈ ਜਾਓ।
ਹਾਂ, ਪੱਚੀ ਹਜ਼ਾਰ ਰੁਪਏ ਲਿਆ ਜੀ।
ਗੱਡੀ ਇਹ ਵੀ ਮਿੱਤਰੋ ਨਵੀਂ ਪਈ ਆ ਜਮੀ, ਗੱਡੀ ਦੇਖਣ ਵਾਲੀ ਐ, ਸਕ੍ਰੈਚਲੈਸ ਗੱਡੀ, ਇਹਦਾ ਤਾਂ ਹਲਕਾ ਹਲਕਾ ਸਕ੍ਰੈਚ ਵੀ ਨਹੀਂ ਹੈਗਾ,
ਨਹੀਂ ਭਾਜੀ, ਸਤਾਰਾਂ ਹਜ਼ਾਰ ਚੱਲੀ ਹੈ, ਦੋ ਹਜ਼ਾਰ ਬਾਈ ਮਾਡਲ ਹੈ,
ਤਾਂ ਹੀ ਇੰਨੀ ਨਵੀਂ ਪਈ ਆ ਵੀਰੇ, ਸਿਰਫ ਸਤਾਰਾਂ ਹਜ਼ਾਰ ਹੀ ਚੱਲੀ ਹੋਈ ਆ ਬਾਈ।
Prestige plus.
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਜੀ, ਇੱਕ ਨਵੀਂ ਵੀਡੀਓ ਲੈ ਕੇ ਖਰੜ ਤੋਂ ਸਿੱਧਾ ਆ ਗਏ ਤੇ ਇੰਦਰਪ੍ਰੀਤ ਵੀਰ ਆਪਣੇ ਨਾਲ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, welcome ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, Thank you ਭਾਜੀ।
ਤੇ ਬਾਈ ਹੋਰ ਕਹਿੰਦੇ ਬਾਈ ਘੈਂਟ ਗੱਡੀਆਂ ਘੱਟ ਰੇਟ 'ਚ ਦੇ ਦਿੰਦੇ ਆ, ਤੇ ਅੱਜ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਗੱਡੀਆਂ ਬਹੁਤ ਸਾਰੀਆਂ ਦਿਖਾਵਾਂਗੇ। ਦੱਸੋ ਦੋ ਜੀ ਕਿੱਥੇ ਆ ਜਾਣਾ ਆਪਣੇ ਜਿੰਨੇ ਵੀਰ ਵੀਡੀਓ ਦੇਖ ਰਹੇ ਨੇ?
ਭਾਜੀ ਆਪਣਾ ਸ਼ੋਰੂਮ ਹੈ ਤਿੰਨ ਤਿੰਨ ਔਰ ਚਾਰ, showroom number three and four, Green Enclave, Mohali Kharar highway ਤੇ ਜੀ। ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ Satguru car deals.
ਮੋਹਾਲ Satgur car deal search ਕਰ ਲਿਓ। ਬਾਕੀ ਸਕਰੀਨ ਤੇ ਵੀਰੇ ਇੰਦਰਪ੍ਰੀਤ ਵੀਰ ਦਾ ਨੰਬਰ ਚੱਲ ਰਿਹਾ ਹੈਗਾ। ਤੇ ਹੁਣ ਜਿਹੜੇ ਜਿਹੜੀ ਗੱਡੀ ਤੁਹਾਨੂੰ ਪਸੰਦ ਆਈ ਜਾਊਗੀ ਮਿੱਤਰੋ, ਸਕਰੀਨਸ਼ਾਟ ਮਾਰ ਲਿਓ ਤੇ ਨਾਲ ਹੁੰਦੀ ਫੋਨ ਕਰ ਲਿਓ, ਫਿਰ ਬਾਅਦ ਵਿੱਚ ਕਹਿੰਦੇ ਨੇ ਜੀ ਗਈ ਉਹ ਤਾਂ ਠੀਕ ਹੈ, ਹੱਥੋਂ ਨਿਕਲ ਨਹੀਂ ਗੱਡੀ ਦੇਣੀ ਆ। ਕਰੀ ਸ਼ੁਰੂਆਤ, ਪਹਿਲੀ ਹੀ ਝੋਟਾ ਪੰਜਾਬ ਨੰਬਰ ਮਹਿੰਦਰਾ ਥਾਰ, ਅਲਾਏ ਉਲੂਏ ਡੇਢ ਲੱਖ ਦੇ ਪਏ ਹੋਏ ਨੇ,
ਲੋ ਜੀ ਭਾਜੀ, ਇਹ ਢਾਈ ਲੱਖ ਰੁਪਏ ਵਾਲੇ ਅਲੋਏ ਹੈ, ਅਲੋਏ ਟਾਇਰ ਢਾਈ ਲੱਖ ਰੁਪਏ ਦਾ ਸੈੱਟ ਪਿਆ ਜੀ।
ਢਾਈ ਲੱਖ ਵਾਲੇ। ਬਾਈ ਚੈੱਕ ਕਰੋ, ਮੇਰਾ ਦੇਖੀ ਇ- ਇੱਥੇ ਆਉਂਦੀ ਆ।
ਚੈੱਕ ਕਰੋ
ਲਾ ਲਓ ਸਾਹਿਬ ਬਾਈ ਮਿੱਤਰ ਕਹਿੰਦਾ ਵੀਰ।
ਭਾਜੀ, ਗੱਡੀ 'ਚ ਚਾਰ ਲੱਖ ਦੀ ਅਸੈਸਰੀ ਹੈ, ਦੋ ਹਜ਼ਾਰ ਤੇਈ ਮਾਡਲ ਹੈ, ਗੱਡੀ ਦਸ ਹਜ਼ਾਰ ਕਿਲੋਮੀਟਰ ਚੱਲੀ ਹੈ, ਮੈਨੂਅਲ ਗੱਡੀ ਫੋਰ ਬਾਈ ਫੋਰ,
ਹਾਂ, ਓਕੇ, ਆਏ ਹਾਏ, ਫੋਰ ਬਾਈ ਫੋਰ ਮੈਨੂਅਲ, ਸਿਰਫ ਦਸ ਹਜ਼ਾਰ ਚੱਲੀ ਹੋਈ, ਢਾਈ ਲੱਖ ਦੀਆਂ ਝਾਂਜਰਾਂ ਪਈਆਂ ਹੋਈਆਂ ਨੇ ਗੱਡੀ 'ਚ,
ਐਵਰੇਜ ਵੀ ਮੈਨੂਅਲ ਦੀ ਆਟੋਮੈਟਿਕ ਨਾਲੋਂ ਜ਼ਿਆਦਾ, ਆਫ ਰੋਡਿੰਗ 'ਚ ਵੀ ਮੈਨੂਅਲ ਨਾਲੋਂ, ਮਤਲਬ ਆਟੋਮੈਟਿਕ ਨਾਲੋਂ ਮੈਨੂਅਲ ਜ਼ਿਆਦਾ ਵਧੀਆ ਰਹਿੰਦੀ ਹੈ।
ਜ਼ਿਆਦੇ ਹੁੰਦੀ ਹੈ। ਹਾਂ, ਤੇ ਰੇਟ ਜੀ ਫਿਰ ਹੁਣ ਟਾਇਰਾਂ ਟੂਰਾਂ ਵਾਲੇ ਜਾਂ ਮੋਡੀਫਾਈ ਵਾਲੇ ਪੈਸੇ?
ਭਾਜੀ ਇੱਕੋ ਰੇਟ ਮਿਲੂਗੀ ਸਵਾ ਸੋਲਾਂ ਲੱਖ ਰੁਪਏ ਦੀ ਜੀ, ਇੱਕੋ ਰੇਟ ਪੱਚੀ ਹਜ਼ਾਰ ਰੁਪਏ ਦੀ,
ਸੋਲਾਂ ਲੱਖ ਪੱਚੀ ਹਜ਼ਾਰ ਦੀ, ਦੋ ਹਜ਼ਾਰ ਤੇਈ ਮਾਡਲ ਤੇ ਦਸ ਹਜ਼ਾਰ ਚੱਲੀ ਹੋਈ ਹੈ।
ਤੇਈ ਮਾਡਲ ਭਾਜੀ।
ਤੇ ਆਜ ਉਹਦੇ ਬਰਾਬਰ ਹੀ ਖੜਾ ਜੀ ਝੋਟਾ ਫੋਰਚੂਨਰ, ਆਜੋ ਉਹਨਾਂ ਨੂੰ।
ਫੋਰਚੂਨਰ ਸਰ ਦੋ ਹਜ਼ਾਰ ਚੌਦਾਂ ਮਾਡਲ ਹੈ, ਆਟੋਮੈਟਿਕ ਵੇਰੀਐਂਟ ਹੈ ਤੇ ਵੈਲ ਮੇਨਟੇਨਡ ਕਾਰ ਹੈ ਜੀ।
ਚੌਦਾਂ ਮਾਡਲ, ਠੀਕ ਹੈ ਜੀ, ਓਕੇ ਸਰ,
ਗੱਡੀ ਵਿਦ ਵੀਆਈਪੀ ਨੰਬਰ ਹੈ।
ਓਕੇ,
ਕਾਰ ਦੇ ਦਾਂਗੇ ਤੁਹਾਨੂੰ ਸਿਰਫ ਤੇ ਸਿਰਫ ਬਾਰਾਂ ਲੱਖ ਪੰਜਾਹ ਹਜ਼ਾਰ ਰੁਪਏ ਦੀ, ਚੌਦਾਂ ਮਾਡਲ।
ਸਾਢੇ ਬਾਰਾਂ ਲੱਖ ਦੀ ਚੌਦਾਂ ਆਟੋਮੈਟਿਕ ਹੈ,
ਇਹ ਭਾਜੀ ਸਿੱਧਾ ਚੰਡੀਗੜ੍ਹ ਵਾਲਾ ਹੀ ਨੰਬਰ ਹੈ, ਕੋਈ ਪਲਟੀ ਨੰਬਰ ਨਹੀਂ, ਕੋਈ ਕੁਛ ਨਹੀਂ ਜੀ, ਪੱਕੇ ਨੰਬਰ ਜੀ।
ਪੱਕੇ ਨੰਬਰ ਦੀ, ਚੰਡੀਗੜ੍ਹ ਪੱਕੇ ਨੰਬਰ ਦੀ ਗੱਡੀ।
ਬਿਲਕੁਲ ਬਿਲਕੁਲ
ਲਓ ਵੀ ਆ ਜਾਓ, ਇੱਕ ਤੁਹਾਨੂੰ ਸੱਤ ਸੀਟਰ ਹੋਰ ਦਿਖਾ ਦਈਏ ਨਾਲ ਆਉਂਦੇ, ਮਹਿੰਦਰਾ ਦੀ ਐਕਸ ਯੂ ਵੀ।
ਭਾਜੀ।
ਦੱਸੋ ਜੀ।
ਐਕਸ ਯੂ ਵੀ ਪੰਜ ਸੌ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਓਕੇ ਜੀ।
ਇਹ ਡਬਲਯੂ ਦਸ ਵੇਰੀਐਂਟ ਹੈ, ਵਿਦ ਸਨਰੂਫ ਵਾਲਾ ਜੀ।
ਅੱਛਾ, ਜਿਹਦੇ ਵਿੱਚ ਸਨਰੂਫ ਆਉਂਦਾ ਡਬਲਯੂ ਦਸ ਦੇ ਵਿੱਚ।
ਹਾਂਜੀ ਹਾਂਜੀ, ਸਨਰੂਫ ਡਬਲਯੂ ਦਸ ਜੀ, ਟੌਪ ਮਾਡਲ ਸੀ ਉਸ ਟਾਈਮ ਤੇ ਗੱਡੀ ਵੈਲ ਮੇਨਟੇਨਡ ਹੈ।
ਓਕੇ ਹਾਂਜੀ।
ਕਾਰ ਦੇ ਦਾਂਗੇ ਭਾਜੀ ਤੁਹਾਡੇ ਲਈ ਸਿਰਫ ਤੇ ਸਿਰਫ ਸੱਤ ਲੱਖ ਰੁਪਏ ਦੀ ਜੀ,
ਸੱਤ ਲੱਖ ਰੁਪਏ ਦੀ ਦੋ ਹਜ਼ਾਰ ਪੰਦਰਾਂ ਮਾਡਲ ਵੀਰੇ।
ਪੰਦਰਾਂ ਮਾਡਲ ਜੀ।
ਲਓ ਜੀ, ਸਵਿਫਟ ਡਿਜ਼ਾਇਰ।
ਡਿਜ਼ਾਇਰ ਭਾਜੀ V D I variant ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਚੰਡੀਗੜ੍ਹ ਨੰਬਰ, ਫਸਟ ਓਨਰ ਜੀ।
ਹਾਂਜੀ, ਇਹ ਕੰਪਨੀ ਵੀ ਤੁਹਾਡਾ ਲਾਈਨਾਂ ਨੇ ਪਏ ਹੋਏ
ਨਹੀਂ ਨਹੀਂ ਭਾਜੀ, ਇਹ ਦੁਬਾਰਾ ਪੋਏ ਕੰਪਨੀ ਵਾਲੇ, ਕੰਪਨੀ ਦੇ।
ਪਵਾਏ ਕੰਪਨੀ ਵਾਲੇ ਨਾਲ ਨਾ। ਹਾਂ, ਵੀਡੀ ਡੀਜ਼ਲ ਵੇਰੀਐਂਟ ਹੈ ਵੀਰੇ, ਪੰਦਰਾਂ ਮਾਡਲ ਡਿਜ਼ਾਇਰ ਤੇ ਰੇਟ ਜੀ
ਹਾਂਜੀ, ਇਹ V D I variant ਹੈ ਭਾਜੀ। ਬਿਲਕੁਲ ਜੀ। ਰੇਟ ਸਾਢੇ ਚਾਰ ਲੱਖ ਰੁਪਏ ਦੀ ਮਿਲੂਗੀ ਜੀ ਇਹ ਕਾਰ ਆਪਾਂ ਨੂੰ।
ਸਾਢੇ ਚਾਰ ਲੱਖ ਰੁਪਏ ਦੀ। ਵੀਡੀਓ ਚੱਲਦੇ ਚੱਲਦੇ ਤੁਹਾਨੂੰ ਸਾਰਿਆਂ ਨੂੰ ਦੱਸਦਾ ਮੈਂ, ਇੱਥੇ ਜਿੰਨੀਆਂ ਵੀ ਗੱਡੀਆਂ 'ਚ ਸਟਾਕ ਖੜਾ, ਜਿੰਨਾ ਵੀ ਸਾਰੀਆਂ ਗੱਡੀਆਂ ਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ, ਇੱਕ ਵੀ ਗੱਡੀ ਇਹੋ ਜਿਹੀ ਨਹੀਂ ਜਿੱਥੇ ਲੋਨ ਨਹੀਂ ਹੋਊਗਾ। ਲਓ ਜੀ, ਇੱਕ ਹੋਰ ਦਮਦਾਰ ਗੱਡੀ ਜਿਹੜੀ ਕਹਿੰਦੇ ਨੇ ਜੀ ਆਪਣੇ ਖਾਸ ਕਰ ਸਾਡੇ ਪਿੰਡ ਵਾਲੇ ਬਾਹਲੇ ਸ਼ੌਕੀਨ ਨੇ ਸਕਾਰਪੀਓ ਦੇ,
ਬਿਲਕੁਲ ਬਿਲਕੁਲ ਭਾਜੀ, ਪਿੰਡ ਵਾਲੇ ਕੀ ਹੈ ਤੇ ਸਾਰੇ ਹੀ ਸ਼ੌਕੀਨ ਹੈ ਤੁਸੀਂ ਭਾਜੀ ਸਾਰੀ ਜਗ੍ਹਾ।
ਸਾਡੇ ਵਾਲੇ ਜ਼ਿਆਦੇ ਨੇ। ਹਾਂ
ਸਕਾਰਪੀਓ ਦੋ ਹਜ਼ਾਰ ਬਾਈ ਮਾਡਲ ਹੈ ਭਾਜੀ, ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਐਸ ਫਾਈਵ ਵੇਰੀਐਂਟ ਹੈ ਭਾਜੀ।
ਹਾਂਜੀ, ਇਹ ਕਿਹੜੀ ਜੀ? ਐਸ। ਓਕੇ
ਗੱਡੀ ਰੇਟ ਤੁਹਾਨੂੰ ਮਤਲਬ ਸਾਢੇ ਬਾਰਾਂ ਲੱਖ ਰੁਪਏ ਦੀ ਜੀ। ਬਾਈ ਮਾਡਲ, ਚਾਲੀ ਹਜ਼ਾਰ ਚੱਲੀ, ਸਾਢੇ ਬਾਰਾਂ ਲੱਖ ਰੁਪਏ ਦੀ।
ਨਾ
ਸਾਢੇ ਬਾਰਾਂ ਸਾਢੇ ਬਾਰਾਂ ਦਾ ਲੋਨ ਕਰਾ ਦੂੰਗਾ ਜੀ। ਹੋਰ ਦੱਸੋ?
ਹੈਂ, ਅੱਧਾ ਕੱਲਾ ਆਧਾਰ ਕਾਰਡ ਪੈਨ ਕਾਰਡ ਲੈ ਕੇ ਆ ਜਾਓ,
ਹਾਂਜੀ, ਹੋਰ ਦੱਸੋ? ਆਧਾਰ ਕਾਰਡ, ਪੈਨ ਕਾਰਡ, ਆਪਣੇ ਬੈਂਕ ਸਟੇਟਮੈਂਟ, ਜੋ ਬੈਂਕ ਦਾ ਉਹ ਹੈ, ਨੀਡ ਹੈ, ਪ੍ਰੂਫ ਚਾਹੀਦਾ।
ਜਿਹੜੇ ਪ੍ਰੂਫ ਹੁੰਦੇ ਨੇ ਨਾ ਉਹ ਲੈ ਕੇ ਆ ਜਾਓ।
ਹਾਂ ਬਸ।
ਆਹਾ ਗੱਡੀ ਫੁੱਲ ਲੋਨ ਤੇ, ਪਰ ਇੱਕ ਸ਼ਰਤ ਹੈ ਜੀ ਮੇਰੀ ਸਾਰਿਆਂ ਨੂੰ, ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਹੈ, ਟਰੈਕ ਵਧੀਆ ਹੋਣਾ ਚਾਹੀਦਾ, ਉਹ ਵੀਰ ਲਈ ਸੌ ਪਰਸੈਂਟ ਲੋਨ ਤੇ ਗੱਡੀ ਚੁਕਾ ਦਾਂਗੇ।
ਹਾਂਜੀ ਹਾਂਜੀ ਹਾਂ ਦੇਖੋ, ਬਿਲਕੁਲ ਬਿਲਕੁਲ ਬਿਲਕੁਲ।
ਹੋਰ ਦੱਸੋ। ਤੇ ਲਓ ਜੀ, ਆ ਗਈ ਆਪਣੇ ਕੋਲ ਇਹ।
ਸਿਆਜ਼ ਹੈ ਭਾਜੀ, ਡੀਜ਼ਲ, ਦੋ ਹਜ਼ਾਰ ਸੋਲਾਂ ਮਾਡਲ ਹੈ।
ਹਾਂਜੀ, ਓਕੇ,
ਗੱਡੀ ਮਿਲੂਗੀ ਜੀ ਆਪਾਂ ਨੂੰ ਪੰਜ ਲੱਖ ਰੁਪਏ ਦੀ ਜੀ, ਸਿਆਜ਼ ਡੀਜ਼ਲ।
ਸੋਲਾਂ ਮਾਡਲ ਸਿਆਜ ਡੀਜ਼ਲ ਪੰਜ ਲੱਖ ਰੁਪਏ ਦੀ। ਆਜੋ ਜੀ, ਇੱਕ ਲੈ ਬਾਈ ਅੱਜ ਦਾ ਬਾਈ ਸੱਤ ਸੀਟਰ ਉੱਚੇ ਝੋਟੇ ਵਾਧੂ ਖੜੇ ਨੇ ਬਾਈ। ਇੱਕ ਹੋਰ ਆ ਗਈ ਵੀਰੇ ਐਕਸ ਯੂ ਵੀ, ਤੇ ਇਹ ਕਿੰਨਾ ਮਾਡਲ ਹੈ ਜੀ?
ਇਹ ਐਕਸ ਯੂ ਵੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਭਾਜੀ, ਆਪਣਾ ਡਬਲਯੂ ਅੱਠ ਵੇਰੀਐਂਟ ਹੈ।
ਹਾਂਜੀ,
ਜਿਹੜਾ ਪਹਿਲੇ ਦਿਖਾਇਆ ਸੀਗਾ ਉਹ ਡਬਲਯੂ ਦਸ ਸੀਗਾ, ਇਹ ਡਬਲਯੂ ਅੱਠ ਹੈ ਭਾਜੀ।
ਉਹ ਡਬਲਯੂ ਦਸ ਸੀ ਸੰਦਰੂਫ ਵਾਲਾ।
ਗੱਡੀ ਬਹੁਤ ਵਧੀਆ, ਵੈਲ ਮੇਨਟੇਨ, ਛੇ ਲੱਖ ਪਚੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ,
ਓਕੇ, ਛੇ ਲੱਖ ਪਚੱਤਰ ਦੀ ਦੋ ਹਜ਼ਾਰ ਪੰਦਰਾਂ ਵੇ।
ਪੰਦਰਾਂ ਮਾਡਲ। ਹਾਂਜੀ,
ਤੇ ਆ ਜੀ ਇੱਕ ਹੋਰ ਆ ਕੇ ਆਪਣੇ ਕੋਲ ਹੋਂਡਾ ਸਿਟੀ ਹਨ,
ਇਹ ਭਾਜੀ ਹੋਂਡਾ ਸਿਟੀ ਡੀਜ਼ਲ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਹੋਂਡਾ ਸਿਟੀ ਚੌਦਾਂ ਮਾਡਲ।
ਹਾਂਜੀ, ਇਹਦੀ ਵੀਹ ਬਾਈ ਦੀ ਐਵਰੇਜ ਹੁੰਦੀ ਹੈ ਭਾਜੀ, ਗੱਡੀ ਡਰਾਈਵ ਦੀ ਵਧੀਆ ਜੀ, ਹੋਂਡਾ ਬ੍ਰਾਂਡ ਹੈ ਜੀ।
ਇੱਕ ਹੋਰ ਚੀਜ਼ ਹੈ ਜੀ, ਜਿਹੜੇ ਮਤਲਬ ਕਈ ਵਾਰ ਨਾ ਆਪਣੇ ਬੜਾ ਕਰੇਜ਼ ਚੱਲ ਪਿਆ ਵਰਨਾ ਫਲੂਡਿਕ ਦਾ, ਮੈਂ ਕਹੀ ਜਿਹੜੇ ਬੰਦੇ ਨਾਲ ਗੱਡੀ ਚਲਾ ਲਈ ਉਹਦੇ ਕੋਲ ਨਹੀਂ ਝੱਕਦੇ ਹੀ ਨਹੀਂ।
ਭਾਜੀ ਐਕਚੁਅਲੀ ਕੀ ਹੈ, ਜਿਹੜੀ ਫਲੂਇਡਿਕ ਮਤਲਬ ਇੰਨੇ ਜਿੰਨੇ ਚਲਾ ਲਈ ਨਾ, ਇਹਦੀ ਐਵਰੇਜ ਜ਼ਿਆਦਾ ਫਲੂਇਡਿਕ ਨਾਲੋਂ।
ਜ਼ਿਆਦਾ ਵੀ ਹੈ, ਕੰਫਰਟ ਵੀ ਹੈ, ਸੇਫ ਵੀ ਹੈ, ਮੇਨਟੇਨੈਂਸ ਵੀ ਘੱਟ ਹੈ ਜੀ।
ਹਾਂ, ਇਹਦੀ ਮੇਨਟੇਨੈਂਸ ਘੱਟ ਹੈ, ਮੇਨ ਗੱਲ ਹੈ ਜੀ।
ਹਾਂ, ਇਹ ਬਸ ਕਿੰਨੇ ਦੇ ਦਾਂਗੇ ਜੀ ਆਪਾਂ ਇਹ?
ਇਹ ਭਾਜੀ ਦੇ ਦਾਂ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ,
ਚਾਰ ਲੱਖ ਪੈਂਤੀ ਹਜ਼ਾਰ ਦੀ, ਦੋ ਹਜ਼ਾਰ ਚੌਦਾਂ ਮਾਡਲ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਆ ਜਾਓ ਵੀਰੇ ਅੱਗੇ, ਇੱਕ ਆ ਗਈ ਆਪਣੇ ਕੋਲ ਵਾਈਟ ਕਲਰ ਦੀ, ਇਹ ਵੀ ਸਿਆਜ ਹੈ ਜੀ ਹਨਾ। ਤੇ ਇਹ ਮਾਡਲ ਕਿੰਨੇ ਜੀ?
ਸਿਆਜ਼ ਹੈ ਭਾਜੀ, ਡੀਜ਼ਲ ਦੀ ਹੈ, ਦੋ ਹਜ਼ਾਰ ਸਤਾਰਾਂ ਮਾਡਲ ਜੀ।
ਸਤਾਰਾਂ ਮਾਡਲ ਡੀਜ਼ਲ ਵੇਰੀਐਂਟ ਦੇ ਨਾਲ।
ਹਾਂਜੀ, ਵੈਲ ਮੇਨਟੇਨਡ ਕਾਰ ਹੈ, ਫਸਟ ਓਨਰ, ਚੰਡੀਗੜ੍ਹ ਨੰਬਰ ਜੀ।
ਠੀਕ ਹੈ ਜੀ।
ਗੱਡੀ ਦੇ ਦਾਂ ਤੁਹਾਡੇ ਲਈ ਸਿਰਫ ਸਾਢੇ ਪੰਜ ਲੱਖ ਰੁਪਏ ਦੀ ਜੀ।
ਸਾਢੇ ਪੰਜ ਲੱਖ ਰੁਪਏ ਦੀ ਸੋਲਾਂ। ਇੱਕ ਐਕਸ ਯੂ ਵੀ ਆ ਗਈ ਵੀਰੇ, ਤੇ ਇਹ ਹੈਗਾ ਡਬਲਯੂ ਸਿਕਸ ਪੰਜ ਸੌ।
ਹਾਂਜੀ ਹਾਂਜੀ, ਐਕਸ ਯੂ ਵੀ ਪੰਜ ਸੌ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਵਧੀਆ ਕਾਰ ਹੈ ਸਰ।
ਹਾਂਜੀ, ਓਕੇ ਜੀ।
ਗੱਡੀ ਮਿਲੂਗੀ ਜੀ ਆਪਾਂ ਨੂੰ ਸਿਰਫ ਤੇ ਸਿਰਫ ਅੱਠ ਲੱਖ ਰੁਪਏ ਦੀ ਜੀ।
ਲੈ ਵੀਰੇ
ਅਠਾਰਾਂ ਮਾਡਲ, ਅੱਠ ਲੱਖ ਰੁਪਏ ਦੀ ਜੀ।
ਨਾ
ਹਾਂਜੀ ਹਾਂਜੀ, ਅੱਠ ਲੱਖ ਦਾ ਹੀ ਲੋਨ ਕਰਾ ਦਾਂਗਾ ਜੀ ਇਹਦੇ ਤੇ, ਹੋਰ ਦੱਸੋ।
ਅੱਜ ਅੱਜ ਦਾ ਤੁਸੀਂ ਜਿਹੜੇ ਭੂਤ ਹੁੰਦੇ ਨੇ ਉਹਨਾਂ ਦਾ ਵਹਿਮ ਕੱਢੀ ਜਾਂਦੇ ਹੋ।
ਅੱਠ ਲੱਖ ਰੁਪਏ ਦਾ ਲੋਨ ਕਰਾ ਦਾਂਗਾ ਭਾਜੀ, ਆ ਜਾਓ ਜੀ।
ਲੈ ਵੀਰੇ, ਅੱਠ ਦਾ ਅੱਠ ਲੱਖ ਦਾ ਲੋਨ ਹੋ ਜਾਊਗਾ ਗੱਡੀ ਦੇ ਉੱਪਰ ਫੁੱਲ ਲੋਨ ਤੇ। ਜਿਹੜੇ ਕਹਿੰਦੇ ਨੇ ਕਿ ਵੀਰੇ ਫੁੱਲ ਲੋਨ ਤੇ ਗੱਡੀ ਚਾਹੀਦੀ, ਅੱਜ ਦੋ ਗੱਡੀਆਂ ਦਿਖਾਤੀਆਂ, ਨਹੀਂ ਪਤਾ ਇੱਕ ਅੱਧੀ ਹੋਰ ਨਿਕਲ ਜੇ। ਤੇ ਇਹ ਆ ਗਈ ਜੀ ਆਪਣੇ ਕੋਲ ਸਿਆਜ।
ਸਿਆਜ਼ ਹੈ ਭਾਜੀ, ਪੈਟਰੋਲ ਹੈ, ਦੋ ਹਜ਼ਾਰ ਬਾਈ ਮਾਡਲ ਹੈ ਭਾਜੀ।
ਹਾਂਜੀ,
ਗੱਡੀ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ, ਗੱਡੀ ਆਲ ਓਰੀਜਨਲ, ਨਵੇਂ ਵਰਗੀ ਜੀ।
ਲੈ ਵੀਰੇ, ਜਿਹੜੇ ਨਵੀਂ ਲੈਣਾ ਚੱਲੇ ਨਾ, ਰੁਕ ਜਾਓ। ਬਾਈ ਮਾਡਲ ਦੀ ਸਿਆਜ ਪੈਟਰੋਲ ਵੇਰੀਐਂਟ ਦੇ ਨਾਲ ਪੈਂਤੀ ਹਜ਼ਾਰ ਔਨ ਰਿਕਾਰਡ ਚੱਲੀ ਹੋਈ ਹੈ, ਨਵੀਂ ਕੱਚ ਵਰਗੀਆਂ ਕਾਰਾਂ ਹੈ।
ਹਾਈਬ੍ਰਿਡ ਵੇਰੀਐਂਟ ਹੈ ਭਾਜੀ, ਠੀਕ ਹੈ ਜੀ, ਵੈਲ ਮੇਨਟੇਨਡ ਕਾਰ, ਗੱਡੀ ਮਿਲੂਗੀ ਅੱਠ ਲੱਖ ਰੁਪਏ ਦੀ ਜੀ।
ਹਾਂਜੀ, ਅੱਠ ਲੱਖ ਰੁਪਏ ਦੀ ਲੈ ਜਾਓ ਵੀਰੇ, ਚੱਕੋ। ਤੇ ਆ ਗਈ ਜੀ ਆਪਣੇ ਕੋਲ ਰੈਨੋਲਟ ਦੀ ਕੁਇਡ।
ਕੁਇਡ ਜੀ, ਕੁਇਡ ਦੋ ਹਜ਼ਾਰ ਸਤਾਰਾਂ ਮਾਡਲ ਹੈ ਇਹ ਸਰ, ਆਟੋਮੈਟਿਕ ਹੈ ਜੀ, ਬਿਨਾਂ ਕਲੱਚ ਵਾਲੀ ਕਾਰ ਜੀ।
ਹਾਂਜੀ, ਆਏ ਹਾਏ, ਬਿਨਾਂ ਕਲੱਚ ਵਾਲੀ ਕਾਰ ਹੈ, ਗੱਲ ਯਾਦ ਰਹਿ ਗਈ।
ਇਸ 'ਚ ਤਾਂ ਇਸ 'ਚ ਇਸ 'ਚ ਨਾ ਇਸ 'ਚ ਤਾਂ ਇੱਕ ਚੀਜ਼ ਹੋਰ ਆ ਵੀਰੇ,
ਹਾਂ, ਦੱਸ ਦੋ।
ਇਹਦੇ 'ਚ ਗੇਅਰ ਸ਼ਿਫਟਰ ਜਿਹੜਾ ਉਹ ਲੀਵਰ ਨਹੀਂ ਹੈ, ਉਹ ਜਿਵੇਂ ਵੋਲਿਊਮ ਵਾਲਾ ਉਹ ਰੋਟੇਟਰ।
ਹਾਂ, ਉਹ ਉਹ ਮਰਸੀਡੀਜ਼ ਵਾਲਾ ਲੱਗਿਆ ਹੁੰਦਾ ਜਿਵੇਂ ਹਨਾ।
ਹਾਂ, ਬਸ ਬਸ ਬਸ।
ਲੈ ਵੀਰੇ, ਮਰਸੀਡੀਜ਼ ਦੀ ਫੀਲਿੰਗ ਦਵਾ ਦਾਂਗੇ, ਹਰ ਗੱਡੀ ਸਸਤੇ ਰੇਟ 'ਚ ਵੀ ਦਵਾ ਦਾਂਗੇ। ਸਤਾਰਾਂ ਮਾਡਲ ਹੈ ਜੀ, ਪੈਟਰੋਲ ਆਟੋ, ਤੇ ਕਿੰਨੇ ਦੇ ਦਾਂਗੇ?
ਮੈਂ ਹਾਂਜੀ ਹਾਂਜੀ, ਪੈਟਰੋਲ ਜੀ, ਆਟੋ ਜੀ। ਤਿੰਨ ਲੱਖ ਰੁਪਏ ਦੀ ਮਿਲੂਗੀ ਜੀ ਗੱਡੀ। ਗੱਡੀ ਨੈਕਸਟ ਟੂ ਸ਼ੋਰੂਮ ਕੰਡੀਸ਼ਨ ਹੈ ਜੀ, ਸਤਾਰਾਂ ਮਾਡਲ ਜੀ, ਲੈ ਜਾਓ ਭਾਜੀ।
ਸਤਾਰਾਂ ਸਤਾਰਾਂ ਮਾਡਲ ਲੈ ਜਾਓ, ਲੋਨ
ਲੋਨ ਵੀ ਕਰਾ ਦਿਆਂ ਭਾਜੀ ਇਹਦੇ ਤੇ ਪੌਣੇ ਤਿੰਨ ਲੱਖ ਰੁਪਏ ਦਾ।
ਪੱਚੀ ਹਜ਼ਾਰ ਰੁਪਇਆ ਲਿਆ ਉਹਦਾ।
ਹਾਂ, ਪੱਚੀ ਹਜ਼ਾਰ ਰੁਪਏ ਲਿਆ ਜੀ।
ਲੈ ਵੀਰੇ, ਪੱਚੀ ਹਜ਼ਾਰ ਲਿਆਓ, ਗੱਡੀ ਘਰੇ ਲੈ ਜਾਓ। ਹੋਰ ਦੱਸੋ ਕੀ ਭਾਲਦੇ ਹੋ? ਆਜੋ ਜੀ, ਅੱਗੇ ਆ ਗਈ ਆਪਣੇ ਕੋਲ ਵਰਨਾ ਸਨਰੂਫ ਵਾਲੀ।
ਭਾਜੀ ਵਰਨਾ ਫਲੂਇਡਿਕ ਹੈ, ਦੋ ਹਜ਼ਾਰ ਇੱਕੀ ਮਾਡਲ, ਐਸ ਐਕਸ ਵੇਰੀਐਂਟ ਹੈ, ਗੱਡੀ ਚੱਲੀ ਬੱਤੀ ਹਜ਼ਾਰ ਕਿਲੋਮੀਟਰ ਸਿਰਫ।
ਹਾਂਜੀ, ਠੀਕ ਹੈ ਜੀ। ਲੈ ਵੀਰੇ, ਬੱਤੀ ਹਜ਼ਾਰ ਚੱਲੀ ਹੋਈ, ਸਨਰੂਫ ਹੈ, ਵਾਈਟ ਕਲਰ ਆ ਤੇ ਦੋ ਹਜ਼ਾਰ ਇੱਕੀ ਮਾਡਲ ਆ।
ਇੱਕੀ ਮਾਡਲ ਹੈ ਭਾਜੀ, ਪੈਟਰੋਲ ਵਰਜ਼ਨ ਜੀ।
ਇਹ ਪੈਟਰੋਲ ਪੈਟਰੋਲ ਤੇ ਕਿੰਨੇ ਦੇ ਦਾਂਗੇ ਜੀ?
ਹਾਂਜੀ ਹਾਂਜੀ, ਗੱਡੀ ਦੇ ਰਹੇ ਭਾਜੀ ਇੱਕੋ ਰੇਟ ਸਾਢੇ ਦਸ ਲੱਖ ਰੁਪਏ ਦੀ ਜੀ।
ਲਓ ਜੀ, ਸਾਢੇ ਦਸ ਲੱਖ ਰੁਪਏ ਦੀ ਬਣ ਜੂਗੀ। ਤੇ ਆ ਗਈ ਜੀ ਹੋਂਡਾ ਦੀ ਆਪਣੀ ਜੈਜ਼, ਤੇ
ਜੈਜ਼, ਹੋਂਡਾ ਜੈਜ਼ ਹੈ ਭਾਜੀ, ਪੈਟਰੋਲ ਵਰਜ਼ਨ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਪੈਟਰੋਲ ਵੇਰੀਐਂਟ ਦੇ ਨਾਲ, ਤੇ ਰੇਟ ਕੀ ਹੋਊ ਜੀ ਇਹਦਾ?
ਹਾਂਜੀ, ਰੇਟ ਮਿਲੂਗੀ ਭਾਜੀ ਸਵਾ ਚਾਰ ਲੱਖ ਰੁਪਏ ਦੀ ਜੀ, ਸਤਾਰਾਂ ਮਾਡਲ ਜੀ।
ਦੋ ਹਜ਼ਾਰ ਸਤਾਰਾਂ ਚਾਰ ਲੱਖ ਪੱਚੀ ਦੀ, ਦੋ ਹਜ਼ਾਰ ਸਤਾਰਾਂ।
ਸਤਾਰਾਂ ਮਾਡਲ ਜੀ।
ਮੈਂ ਸੁਣਿਆ ਜੀ ਆਹ ਗੱਡੀ ਤੇ ਲੋਨ ਵੀ ਵਧੀਆ ਹੋ ਜਾਂਦਾ।
ਲੋਨ ਵੀ ਕਰਾ ਦਾਂ ਭਾਜੀ ਇਹਦੇ ਤੇ, ਚਾਰ ਲੱਖ ਰੁਪਏ ਦਾ ਕਰਾ ਦਾਂਗੇ ਜੀ ਕੋਸ਼ਿਸ਼ ਕਰਕੇ।
ਲੈ ਵੀ ਯਾਰ, ਪੱਚੀ ਤੀਹ ਹਜ਼ਾਰ ਰੁਪਏ ਤੇ ਲੈ ਆਇਓ। ਲਓ ਜੀ, ਆ ਗਈ ਆਪਣੇ ਕੋਲ ਕੀਆ ਦੀ ਕੈਰਨਸ ਗੱਡੀ।
ਕੈਰਨਸ।
ਇਹ ਵੀ ਮਿੱਤਰੋ ਨਵੀਂ ਪਈ ਆ ਜਮੀ, ਗੱਡੀ ਦੇਖਣ ਵਾਲੀ ਐ, ਸਕ੍ਰੈਚਲੈਸ ਗੱਡੀ। ਇਹਦਾ ਤਾਂ ਹਲਕਾ ਹਲਕਾ ਸਕ੍ਰੈਚ ਵੀ ਨਹੀਂ ਹੈਗਾ,
ਨਹੀਂ ਭਾਜੀ, ਸਤਾਰਾਂ ਹਜ਼ਾਰ ਚੱਲੀ ਹੈ, ਦੋ ਹਜ਼ਾਰ ਬਾਈ ਮਾਡਲ ਹੈ,
ਤਾਂ ਹੀ ਇੰਨੀ ਨਵੀਂ ਪਈ ਆ ਵੀਰੇ, ਸਿਰਫ ਸਤਾਰਾਂ ਹਜ਼ਾਰ ਹੀ ਚੱਲੀ ਹੋਈ ਆ ਬਾਈ।
ਪ੍ਰੈਸਟੀਜ ਪਲੱਸ ਵੇਰੀਐਂਟ ਹੈ, ਫਸਟ ਓਨਰ ਹੈ, ਆਲ ਓਰੀਜਨਲ ਹੈ, ਡੀਜ਼ਲ ਜੀ।
ਤੇ ਹੈਗੀ ਡੀਜ਼ਲ? ਹਾਂਜੀ।
ਗੱਡੀ ਮਿਲੂਗੀ ਜੀ ਆਪਾਂ ਨੂੰ ਸਿਰਫ ਤੇ ਸਿਰਫ ਬਾਰਾਂ ਲੱਖ ਪਚੱਤਰ ਹਜ਼ਾਰ ਰੁਪਏ ਦੀ ਜੀ।
ਬਾਰਾਂ ਲੱਖ ਪਚੱਤਰ ਹਜ਼ਾਰ ਦੀ ਲੈ ਜਾਓ, ਨਵੀਂ ਕਾਰ ਆ ਜਮੀ।
ਬਿਲਕੁਲ ਜੀ।
ਤੇ ਆ ਗਈ ਜੀ ਆਪਣੇ ਕੋਲ ਵੈਨਿਊ।
ਇਹ ਵੈਨਿਊ ਜੀ ਦੋ ਹਜ਼ਾਰ ਵੀਹ ਮਾਡਲ ਹੈ, ਡੀਜ਼ਲ ਵਰਜ਼ਨ ਹੈ ਜੀ। ਇਹਦੀ ਵੀਹ ਬਾਈ ਦੀ ਐਵਰੇਜ ਹੈ, ਵਧੀਆ ਗੱਡੀ ਹੈ, ਵੈਲ ਮੇਨਟੇਨਡ, ਵਿਦ ਸਨਰੂਫ ਵਾਲਾ ਵੇਰੀਐਂਟ ਹੈ।
ਠੀਕ ਹੈ ਜੀ। ਹਾਂਜੀ।
ਤੇ ਕਾਰ ਦੇ ਦਾਂਗੇ ਭਾਜੀ ਤੁਹਾਡੇ ਲਈ ਸਿਰਫ ਸਵਾ ਨੌ ਲੱਖ ਰੁਪਏ ਦੀ ਜੀ।
ਨੌ ਲੱਖ ਪੱਚੀ ਹਜ਼ਾਰ ਦੀ ਬਣ ਜੂਗੀ। ਤੇ ਲਓ ਜੀ, ਇੱਕ ਆ ਗਈ ਆਪਣੇ ਕੋਲ ਕਰੇਟਾ ਹਨੇ।
ਕਰੇਟਾ ਜੀ, ਕਰੇਟਾ ਭਾਜੀ ਦੋ ਹਜ਼ਾਰ ਵੀਹ ਮਾਡਲ, ਐਸ ਐਕਸ ਵੇਰੀਐਂਟ ਹੈ, ਵਿਦ ਮੂਨ ਰੂਫ ਹੈ ਜੀ, ਮੈਨੂਅਲ ਹੈ ਜੀ।
ਠੀਕ ਹੈ, ਮੈਨੂਅਲ ਮੈਨੂਅਲ ਦੇ ਵਿੱਚ ਹੈਗੀ।
ਹਾਂਜੀ, ਵਿਦ ਮੂਨ ਰੂਫ।
ਹਾਂਜੀ।
ਠੀਕ ਹੈ ਜੀ, ਵੈਲ ਮੇਨਟੇਨਡ, ਸੱਠ ਹਜ਼ਾਰ ਚੱਲੀ ਹੈ, ਏਜੰਸੀ ਰਿਕਾਰਡ ਹੈ, ਫਸਟ ਓਨਰ ਹੈ, ਵੀਹ ਮਾਡਲ ਜੀ।
ਦੋ ਹਜ਼ਾਰ ਵੀਹ ਹੈ ਜੀ? ਵੀਹ ਮਾਡਲ।
ਹਾਂਜੀ, ਇਹ ਮਿਲੇਗੀ ਭਾਜੀ ਆਪਾਂ ਨੂੰ ਤੇਰਾਂ ਲੱਖ ਪੱਚੀ ਹਜ਼ਾਰ ਰੁਪਏ ਦੀ ਜੀ।
ਇਹ ਕਿੰਨੇ ਦੇ ਦਾਂਗੇ ਆਪਾਂ ਇਹ? ਲਓ ਜੀ, ਤੇਰਾਂ ਲੱਖ ਪੱਚੀ ਹਜ਼ਾਰ ਦੀ ਆ ਬਣ ਜੂਗੀ। ਬਾਕੀ ਵੀਰੇ ਸਕਰੀਨ ਤੇ ਨੰਬਰ ਚੱਲ ਰਿਹਾ, ਲੋਨ ਦੀ ਫੈਸਿਲਿਟੀ ਸਾਰੀਆਂ ਗੱਡੀਆਂ ਤੇ ਅਵੇਲੇਬਲ ਆ, ਜਿੰਨੀਆਂ ਆਪਾਂ ਤੁਹਾਨੂੰ ਕਾਰਾਂ ਦਿਖਾਈਆਂ ਨੇ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।